ਸਾਡੇ ਦੋ ਹੌਲਦੀ ਸਰਕਾਰੀ ਲੀਡਰ ਸਾਡਾ ਮੁੱਖ ਮੰਤਰੀ ਤੇ ਜਨ ਸਭਾ ਦੇ ਚਾਰ ਜੀ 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 ਅੱਜ ਦੇ ਪ੍ਰਧਾਨ ਆਜਾ ਜਿੰਦਗੀ ਜੀ ਮੋਬਾਈਲ ਰਾਣਾ ਜਾਰੀ ਸਾਡੇ ਬਹੁਤ ਸਾਰੇ ਸਰਕਾਰੋ ਅਤੇ ਆਪਣੇ ਹਰਨਰ ਚਾਰੇ ਲੀਡਰ ਸ੍ਰੀ ਬਾਦ ਕੁਸ਼ਨਾਚੇ ਜੀ ਸਰਕਾਰ ਨੂੰ ਤੇ ਦੇਖਣ ਨੂੰ ਸਾਡੇ ਬਰੇ ਸਰਕਾਰ ਦੇ ਗੋਗੀ ਜੀ ਜਿਹੜੇ ਪਹਿਲਾਂ ਕਾਲਪੁਰ ਸੀਗੇ ਉਹਨਾਂ ਦੀ ਅਚਾਰਕ ਬਹੁਤ ਮੁਕਾਬਲ ਹੋਈ ਹੈ ਉਹਨਾਂ ਦੇ ਮਾਰਕੋ ਦਾ ਦਾਦਾ ਦਾ ਇੱਕ ਮਹੀਨਾ ਪਹਿਲਾਂ ਗੋਗੀ ਜੀ ਵੱਲੋਂ ਖਰਦ ਮਿਲ ਗਏ ਉਹਨਾਂ ਨੇ ਮਨੁੱਖਿਆ ਜੀ ਮੈ ਆਮਾਰੇ ਪਾਟ ਕੇ ਬਹੁਤ ਅੰਗ ਮਨੁੱਖਿਆ ਨੇ ਬੜਾ ਪ੍ਰਚਾਰ ਕੀਤਾ ਹੋਇਆ ਕੋਈ ਕੰਮ ਨਹੀਂ ਕਰਦੇ ਕੰਮ ਕਰਦੇ ਹੈ ਮਲਿਆ ਕਰਦੇ ਨੇ ਮੈਂ ਇਹਨਾਂ ਦੇ ਨਹੀਂ ਘਰ ਵੀ ਤੋੜ ਆਇਆ ਬਹੁਤ ਦਿੱਕੀ ਤੇ ਐਸੇ ਤਖ਼ਤ ਵੀ ਚਾਲ ਗਈ ਅਹ ਕਿਹੜੀ ਵਾਰ ਜਿੰਦੇ ਵਾਲ ਦੀ ਮੌਤ ਤੇ ਮੈਂ ਤੀਰ ਕੀ ਕਰਨਾ ਚਾਹੁੰਦਾ ਕੱਲ ਜੜਕੀ ਜੀ ਦੇ ਪੂਰੇ ਖੁੱਬੇ ਦੇ ਹੀ ਹਿੰਦੂ ਜੀ ਦੇ ਚੱਕ ਕੇਜਰੀ ਬਾਗ ਨੇ ਤੰਕ ਕੀਤੀ ਹੋਈ ਹੈ ਇਹ ਕਹਿੰਦਾ ਗਲੀਆਂ ਹੋ ਸਕਦੀਆਂ ਵਿੱਚ ਮਿਰਜਾ ਯਾਰ ਨੇ ਹਿੰਦੂ ਕੋਈ ਨਹੀਂ ਬਖਸ਼ ਕਰਦਾ ਸਾਰੇ ਆਖਿਰ ਜੀ ਨੇ ਪਰਚਾ ਕੀਤਾ ਲਗਾਤਾਰ ਤੌਰ ਤੇ ਕੀਤਾ ਜੇੜਾ ਲੱਖਿਆ ਲੇਕਿਨ ਬਲੋ ਹਾਈ ਕੋਰਟ ਨੇ ਇਸ ਤਰ੍ਹਾਂ ਮਕਰ ਕੋ ਸਾਫ ਬਾਰ ਕਰ ਲਵੇ ਇਸ ਤਰ੍ਹਾਂ ਬਿਲਕੁਲ ਨਕਾਰਾ ਕਰਕੇ ਸਾਫ ਸੁਥਰਾ ਕਰਕੇ ਉਹ ਬਈ ਜਿਹੜਾ ਆਪਾਂ ਨੂੰ ਲੱਗ ਰਹੀਆ ਇਹਨਾਂ ਨੇ ਸਾਡੇ ਅਰੋੜਾਪੁਰ ਤੇ ਪਰਚਾ ਕੀਤਾ ਇਹਨਾਂ ਨੇ ਸਾਰੇ ਸਾਥੀਆਂ ਤੇ ਪਰਚਾ ਕੀਤਾ ਜਿੰਨੇ ਜਿਹੜੀ ਹੁਲੀ ਦੇ ਸੱਟ ਇਹਨਾਂ ਨੇ ਸਾਰਿਆਂ ਨੂੰ ਸਤਾਇਆ ਹੋਇਆ ਇਹਨਾਂ ਦੇ ਹੱਥੇ ਆਂ ਹਿੰਦ ਦਾ ਅੱਜ ਤੱਕ ਉਹਦੇ ਖਿਲਾਫ ਕੋਈ ਸਬੂਤ ਨਹੀਂ ਪੇਸ਼ ਕਰ ਸਕਕੇ ਕਹਿੰਦਾ ਜੀ ਸੀ.ਡੀ.ਏ ਦੇ ਕੋਲ ਉਹਨੇ ਪਰਚਾ ਕੀਤਾ ਆਮਰ ਸਰਵਾਰਾ ਕਿਹੜਾ ਨਰੇ ਨਰੇ ਰੋਜ਼ ਰੋਇਆ ਕਰਦਾ ਉਹਦੇ ਉਹਦੇ ਪਿੱਛੇ ਪਿਆ ਹਾਰ ਹਿਤੂ ਲੀਡਰ ਤੇ ਕੀ ਦੀ ਗੱਲ ਸੱਚੇ ਪਿਆ ਹੋ ਰਾਜਿਆ ਕੋਰਟੀ ਦੇ ਪਿਛੇ ਤੇ ਆਪ ਆ ਤੁਸੀਂ ਰਾਮ ਰੋਡ ਤੋਂ ਹੌਣ ਵਰਤਾ ਕਰਦਾ ਤੇ ਤੁਸੀਂ ਦੇਖੋ ਕਿ ਆ ਜਿਹੜਾ ਉਹਦੇ ਦੇ ਰੋੜਾ ਖੜਾ ਹੈ ਰਾਜਿਆ ਸਰ ਦਾ ਹੁੰਦਾ ਹੈ ਜਰਦਾਨੀ ਆ ਉਹੋ ਵੀ ਕਹਿੰਦਾ ਕੋ ਅਸੀਫਾ ਦੇ ਦੇ ਤੈਨੂੰ ਐਮਐਲਏ ਬਣਾ ਦਿੰਦੇ ਆ ਉਹ ਭਾਈ ਲੁਧਿਆਣੇ ਵਾਲਿਓ ਤੁਹਾਨੂੰ ਇਥੇ ਜਗਾ ਦੋ ਦਿੰਦੇ ਆ ਰਾਜ ਸਭਾ ਵੀ ਰਹਿ ਜਾਂਦਾ ਕਿ ਤੁਸੀਂ ਆਜੂ ਸਤਾ ਦਿੰਦੇ ਆ ਤੇ ਨਾਲੇ ਤੁਹਾਨੂੰ ਬਾਤ ਵੀ ਮਿਲ ਜਾਂਦੇ ਆ ਇਹ ਕਰਕੇ ਕੋਈ ਵੀ ਆਵਾਜ਼ ਜਿਹੜੇ ਮਨਸੂਬੇ ਐ ਪੰਜਾਬ ਦੀ ਹਿੰਦੂ ਨਿਵੇਸ਼ ਖਤਮ ਕਰਨੇ ਨੂੰ ਇਹ ਅਰੇ ਵਾਲੇ ਵਾਲੇ ਇਹ ਪੰਜਾਬ ਨੂੰ ਮੁੱਕਣਾ ਆ ਯੁਕਤੀ ਲਿਆਤਾ ਰੇਤਾ ਬਜਰੀ ਹਰ ਜੀ ਨੂੰ ਮੁੱਕੇ ਇਹਦੇ ਜਿਹੜੀ ਥੱਲੇ ਨੂੰ ਨੀਕਰ ਪਾਈ ਹੋਈ ਹੈ ਨਾ ਇਹ ਤਾਂ ਕੇਸ ਖੁੱਲਨੇ ਜਦਵਾ ਦੇਣਾ ਬਿਜ਼ਨਸ ਦੇ ਚੋਣੇ ਨੇ। ਉਹ ਪੰਨੋ ਦਾ ਆਖੀ ਨੀਕਰ ਕਰਕੇ ਉਹ ਲਾਟ ਕੇ ਸਾਡੀ ਸਾਨੂੰ ਕਾਗਰ ਦੀ ਲੱਗਦੀ। ਤੇ ਯੂਕੇ ਨਾਲ ਨਾਲ ਹਮਲੀ ਕਰੇ ਨਾਲ ਅੱਜ ਲੁੰਧਿਆਰੇ ਆਇਓ ਕੋਲ ਮੌਮਾ। ਕਿਰਪਾ ਕਰੋ ਉਹਨਾਂ ਪਜੌਰ ਦੀ ਤਿਆਰੀ ਕਰੋ। ਇਹਨਾਂ ਦੇ ਤੂੰ ਫੜ ਮੈਂਬਰ ਚੁੱਕ ਕੇ ਅਲੱਗ-ਕੁੜ-ਕੁੜ ਕੇ ਸਰਕਾਰ ਨਾਲ ਪਿਆਰ ਰੱਖੇ। ਇਸਾ ਕੇ ਆਪ ਕੋਲ ਹੋਏ ਨਾ